ਸਤਿ ਸ਼੍ਰੀ ਅਕਾਲ ਜੀ, ਮੈਂ ਬਾਜਵਾ Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ ਜੀ, ਟਾਈ ਐਂਡ ਡਾਈ ਦੇ ਸੂਟ ਰਹਿਣਗੇ। ਸਾਰੇ ਸੂਟ ਅਲੱਗ-ਅਲੱਗ ਸਟੱਫ ਦੇ ਵਿੱਚ ਰਹਿਣਗੇ, ਅਲੱਗ-ਅਲੱਗ ਟਾਈ ਐਂਡ ਡਾਈ ਰਹੂਗੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube ਚੈਨਲ ਨੂੰ SUBSCRIBE ਵੀ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂ। ਜਿਹੜੀਆਂ ਵੀ ਭੈਣਾਂ ਸਾਡੇ ਚੈਨਲ ਤੇ ਨਿਊ ਵੀਡੀਓ ਦੇਖਦੀਆਂ ਨੇ, ਤੇ ਉਹ ਭੈਣਾਂ ਜ਼ਰੂਰ ਚੈਨਲ ਨੂੰ ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਉਹਨੂੰ ਪ੍ਰੈਸ ਕਰ ਦਿਆ ਕਰੋ ਜੀ, SUBSCRIBE ਕਰ ਲਿਆ ਕਰੋ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ ਉਹਦਾ ਨੋਟੀਫਿਕੇਸ਼ਨ ਆ ਜਾਇਆ ਕਰੂਗਾ। ਅੱਜ ਵਾਲੇ ਜਿਹੜੇ ਸੂਟ ਰਹਿਣਗੇ, ਬਹੁਤ ਹੀ ਸੋਹਣੇ ਜਿਹੇ ਸੂਟ ਰਹਿਣਗੇ ਸਾਰੇ ਪਿਓਰ, ਜਿੱਦਾਂ ਪਿਓਰ ਬਰਬਰੀ ਹੋ ਗਈ, ਪਿਓਰ ਜ਼ਬਰਜੱਟ ਹੋ ਗਈ, ਐਵੇਂ ਦੇ ਸੂਟ ਰਹਿਣਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਫਸਟਲੀ ਤਾਂ ਆਪਾਂ ਦਿਖਾਵਾਂਗੇ ਤੁਹਾਨੂੰ ਬਰਬਰੀ ਦਾ ਸੂਟ ਜੀ। ਇਹ ਹੈਗਾ ਪਿਓਰ ਬਰਬਰੀ ਦਾ, Original ਵਾਲੀ ਪਿਓਰ ਬਰਬਰੀ, ਬਿਲਕੁਲ ਸੌਫਟ ਜਿਹਾ ਸਟੱਫ ਹੈਗਾ। ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿਓ ਜੀ। ਬਿਲਕੁਲ ਸੌਫਟ ਜਿਹਾ ਸਟੱਫ ਆ, ਲਾਈਟ weight ਬਿਲਕੁਲ ਫੈਬਰਿਕ ਆ। ਟਾਈ ਐਂਡ ਡਾਈ ਦੇ ਬਹੁਤ ਹੀ ਸੋਹਣੀ ਟਾਈ ਐਂਡ ਡਾਈ ਹੋਈ ਹੋਈ ਆ। ਇਹਦਾ ਆ ਗਿਆ ਬਾਟਮ, ਇਹਦੀ ਆ ਗਈ ਜੀ ਆਹ ਵਾਲੀ ਨੂਰੀ ਸਿਲਕ ਦੀ ਬਾਟਮ ਲਗਵਾਈ ਹੋਈ ਹੈਗੀ ਇਹਦੇ ਨਾਲ। ਤੇ ਇਹਦਾ ਆ ਗਿਆ ਦੁਪੱਟਾ, ਦੁਪੱਟਾ ਵੀ ਟਾਈ ਐਂਡ ਡਾਈ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ ਹੈਗਾ। ਮੈਂ ਤੁਹਾਨੂੰ ਇੱਕ ਵਾਰ ਜੇ ਕਹੂੰ ਤਾਂ ਓਪਨ ਕਰਕੇ ਵੀ ਆਪਾਂ ਦਿਖਾ ਦਿੰਦੇ ਹਾਂ ਜੀ, ਓਪਨ ਕਰਕੇ ਜ਼ਰੂਰ ਦਿਖਾਵਾਂਗੇ ਇਹ ਵਾਲਾ ਸੂਟ। ਬਾਟਮ ਜਿੱਦਾਂ ਤੁਹਾਨੂੰ ਦਿਖਾਈ ਸੀ ਇਹ ਵਾਲੀ ਆ ਗਈ ਤੇ ਇਹ ਵਾਲਾ ਦੁਪੱਟਾ ਆ ਗਿਆ, ਬਿਲਕੁਲ ਲਾਈਟ weight ਜਿਹਾ ਦੁਪੱਟਾ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਦੁਪੱਟਾ ਆ ਗਿਆ। ਇਹ ਵਾਲੀ ਜਿਹੜੀ ਆਊਗੀ ਜੀ ਸ਼ਰਟ ਆਊਗੀ, this one is shirt, ਤੁਸੀਂ ਦੇਖ ਸਕਦੇ, ਓਏ ਸੌਰੀ, ਇਸ ਸਾਈਡ ਲਗਾ ਲਾਂਗੇ। ਇਹ ਵਾਲੀ ਸ਼ਰਟ ਆਊਗੀ, ਇਹ ਵਾਲੀ ਦੁਪੱਟਾ ਆਊਗਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਜਿਹੜਾ ਇਹ ਵਾਲਾ ਰੈਡੀ ਹੁੰਦਾ ਹੈਗਾ। Original pure viscose ਵਾਲੀ ਬਰਬਰੀ ਆ, ਬਿਲਕੁਲ ਸੌਫਟ ਸਟੱਫ ਆ। ਚਾਹੇ ਦੀ ਇਹਨੂੰ ਤੁਸੀਂ ਗਰਮੀਆਂ 'ਚ ਪਾਓ, ਚਾਹੇ ਦੀ ਸਰਦੀਆਂ 'ਚ ਪਾਓ। ਜੇ ਕੋਈ ਮੇਰੀ ਭੈਣ ਇਹਦੇ ਉੱਪਰ ਵਰਕ ਕਰਵਾ ਕੇ ਵੀ ਲੈਣਾ ਚਾਹੁੰਦੀ ਹੈ, ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਵਰਕ ਲੈਣਾ ਚਾਹੁੰਦੇ ਹੋ, ਵਿਦਆਊਟ ਵਰਕ ਵੀ ਲੈ ਸਕਦੇ ਹੋ ਜੀ। ਬਾਟਮ ਜਿਹੜੀ ਇਹਦੀ ਲੱਗੀ ਹੋਈ ਨੂਰੀ ਸਿਲਕ ਦੀ ਲੱਗਿਆ। ਪ੍ਰਾਈਸ ਜਿਹੜਾ ਇਹਦਾ ਰਹੂਗਾ ਸਾਢੇ ਉੱਨੀ ਸੌ ਰੁਪਇਆ ਪ੍ਰਾਈਸ ਰਹੂਗਾ ਜੀ। Original ਵਾਲਾ ਫੈਬਰਿਕ ਹੋਊਗਾ, ਬਿਲਕੁਲ ਸੌਫਟ ਜਿਹਾ ਸਟੱਫ ਹੋਊਗਾ ਇਹਦਾ। ਇਹਦੇ ਵਿੱਚ ਇੱਕ ਆਪਣੇ ਕੋਲ ਇਹਦੇ ਵਿੱਚ ਹੋਰ ਕਲਰ ਆ, ਆਪਾਂ ਤੁਹਾਨੂੰ ਉਹ ਕਲਰ ਵੀ ਜ਼ਰੂਰ ਦਿਖਾਵਾਂਗੇ ਜੀ। ਉਹ ਕਲਰ ਜਿਹੜਾ ਹੈਗਾ ਗਾ ਇਹ ਵਾਲਾ ਕਲਰ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ, ਅੱਜ ਵੀ ਟ੍ਰੈਂਡਿੰਗ 'ਚ ਆ, ਅੱਜ ਤੋਂ ਪਹਿਲਾਂ ਵੀ ਥੋੜ੍ਹੇ ਮਹੀਨੇ ਟ੍ਰੈਂਡਿੰਗ 'ਚ ਸੀ ਇਹ ਵਾਲਾ ਕਲਰ। ਤੁਸੀਂ ਆਲਮੋਸਟ Instagram 'ਤੇ ਜਿਹੜੇ ਭੈਣਾਂ ਯੂਜ਼ ਕਰਦੇ ਨੇ ਉਹਨਾਂ ਨੇ ਰੀਲਸ ਦੇਖੀਆਂ ਹੋਣੀਆਂ। ਇਹ ਵਾਲਾ ਕਲਰ ਵੀ ਜਿਹੜਾ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ। ਇਹ ਵੀ ਇਹ ਭੈਣੇ ਜਿੰਨੇ ਵੀ ਆਪਣੇ ਕੋਲ ਜਿਹੜਾ ਇਹ ਵਾਲਾ ਸਾਰਾ ਸਟੱਫ ਹੁੰਦਾ ਨੇ, ਇਹ ਆਪਣਾ ਅਸੀਂ ਖੁਦ ਵਾਈਟ ਫੈਬਰਿਕ ਲੈ ਕੇ ਟਾਈ ਐਂਡ ਡਾਈ ਕਰਵਾਇਆ ਹੁੰਦਾ। ਮਿੱਲ the tie and dye ਨਹੀਂ ਹੁੰਦਾ ਜੀ। ਉਹ ਥੋੜ੍ਹਾ ਜਿਹੜਾ ਮਿੱਲ ਵੱਲੋਂ ਟਾਈ ਐਂਡ ਡਾਈ the ਫੈਬਰਿਕ ਆਉਂਦਾ ਗਾ, ਉਹ ਥੋੜ੍ਹਾ ਐਜ਼ ਕੰਪੇਅਰ ਟੂ ਇਹ ਸਸਤਾ ਪੈ ਜਾਂਦਾ ਜੀ। ਕਿਉਂਕਿ ਕਈ ਮੇਰੇ ਭੈਣਾਂ ਕਹਿੰਦੇ ਨੇ ਵੀ ਇਹ ਇੰਨੇ ਪ੍ਰਾਈਸ 'ਚ ਮਿਲਦਾ, ਬਿਲਕੁਲ ਮਿਲਦਾ ਜੀ, ਫੈਬਰਿਕ ਦਾ ਫਰਕ ਹੁੰਦਾ। ਜਦੋਂ ਤੁਹਾਡੇ ਹੱਥ 'ਚ ਫੈਬਰਿਕ ਆਊਗਾ ਤਾਂ ਤੁਹਾਨੂੰ ਕਲੀਅਰ ਹੋ ਜਾਏਗਾ। ਇਹਦੇ ਵਿੱਚ ਜਿਹੜਾ ਉਸ ਤੋਂ ਅਗਲਾ ਸੂਟ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋਗੇ। ਉਸ ਤੋਂ ਅਗਲਾ ਸੂਟ ਜਿਹੜਾ ਆ ਗਿਆ ਆਪਣਾ, ਜਿਹੜੇ ਦੁਪੱਟਿਆਂ ਦੀ ਕੱਟ ਰਹੂਗੀ, ਦੁਪੱਟੇ ਖੁੱਲੇ ਡੁੱਲੇ ਰਹਿਣਗੇ। ਸੌਰੀ, ਮੈਂ ਦੱਸਣੀ ਭੁੱਲ ਗਈ, ਢਾਈ ਮੀ ਢਾਈ ਮੀਟਰ ਦਾ ਦੁਪੱਟਾ ਰਹੂਗਾ, ਬਹੁਤ ਹੀ ਖੁੱਲਾ ਡੁੱਲਾ ਜਿਹਾ ਦੁਪੱਟਾ ਰਹੂਗਾ। ਲਓ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਢਾਈ ਮੀਟਰ ਦੀ ਜਿਹੜੀ ਕੱਟ ਆਊਗੀ ਜੀ। ਲਓ ਜਿਹੜੀਆਂ ਭੈਣਾਂ ਕਹਿੰਦੇ ਨੇ ਵੀ ਅਸੀਂ ਖੁੱਲੇ ਡੁੱਲੇ ਦੁਪੱਟੇ ਲੈਣ ਦੀਆਂ ਸ਼ੌਕੀਨ ਆ, ਉਹਨਾਂ ਲਈ ਬਹੁਤ ਹੀ ਵਧੀਆ ਖੁੱਲਾ ਡੁੱਲਾ ਜਿਹਾ ਜਿਹੜਾ ਦੁਪੱਟਾ ਆਊਗਾ। ਉਸ ਤੋਂ ਅਗਲੇ ਸੂਟ ਜਿਹੜੇ ਆ ਗਏ ਜੀ ਆਪਣੇ ਪਿਓਰ ਜਾਰਜੱਟ ਦੇ। ਇਹ ਵਾਲੀ ਇਹਦੀ ਸ਼ਰਟ ਆਊਗੀ, ਤੁਸੀਂ ਦੇਖ ਸਕਦੇ ਹੋ ਲਾਈਨਿੰਗ ਵਾਲੀ ਸ਼ਰਟ ਆਊਗੀ, ਲਾਈਨਿੰਗ ਵਾਲੀ ਸ਼ਰਟ ਆਊਗੀ। ਇਹ ਇਹਦੀ ਬਾਟਮ ਆਊਗੀ ਜੀ, ਜਿਹੜੀ ਤੁਸੀਂ ਦੇਖ ਰਹੇ ਹੋ ਪੈਰਟ ਕਲਰ ਦੀ। ਇਹ ਵਾਲੀ ਬਹੁਤ ਹੀ ਪਿਆਰੀ ਜੀ ਪੈਰਟ ਕਲਰ ਦੀ ਜਿਹੜੀ ਬਹੁਤ ਹੀ ਪਿਆਰੀ ਜੀ ਬਾਟਮ ਲੱਗੀ ਹੋਈ ਹੈ ਜੀ। ਉਸ ਤੋਂ ਅੱਗੇ ਆ ਗਿਆ ਜੀ ਜਿਹੜਾ ਇਹਦਾ ਦੁਪੱਟਾ। ਦੁਪੱਟਾ ਇਹਦਾ ਹਰਟ ਵਾਲਾ ਦੁਪੱਟਾ ਬਣਿਆ ਹੋਇਆ, ਬਹੁਤ ਹੀ ਸੋਹਣਾ ਦਿਲਾਂ ਦਾ ਡਿਜ਼ਾਈਨ, ਜਿਹੜਾ ਮੈਂ ਓਪਨ ਕਰਕੇ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੀ। ਦੁਪੱਟਾ ਇਹਦਾ ਓਪਨ ਕਰਕੇ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੀ ਜੀ। ਇਹਦਾ ਦੁਪੱਟਾ ਵੀ, ਦੁਪੱਟੇ ਸਾਰਿਆਂ ਦੇ ਬਹੁਤ ਪਿਆਰੇ ਬਣੇ ਹੋਏ ਨੇ। ਲਓ ਜੀ, ਇੱਕ ਇਹਦੇ ਵਿੱਚ ਆਪਾਂ ਨੇ ਪਹਿਲਾਂ ਸਟਾਰ ਵਾਲਾ ਡਿਜ਼ਾਈਨ ਵੀ ਬਣਵਾਇਆ ਸੀਗਾ, ਉਹ ਵੀ ਆਪਣਾ ਬਹੁਤ ਹਿੱਟ ਗਿਆ ਹੈਗਾ। ਇਹ ਜਿਹੜਾ ਹੈਗਾ ਹਾਰਟ ਵਾਲਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਬਣ ਕੇ ਜਿਹੜਾ ਸੂਟ ਰੈਡੀ ਹੁੰਦਾ ਹੈਗਾ। ਇਹਦੇ ਨਾਲ ਜਦੋਂ ਆਪਾਂ ਤੁਸੀਂ ਨੇ ਐਦਾਂ ਦੀ ਸ਼ਰਟ ਨਾਲ ਸਟਿਚ ਕਰਵਾਇਆ ਤਾਂ ਬਹੁਤ ਹੀ ਸੋਹਣਾ ਜਿਹੜਾ ਬਣ ਕੇ ਰੈਡੀ ਹੋਊਗਾ ਜੀ। ਲਓ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਦੀ ਕੁਝ ਡਿਫਰੈਂਟ ਜਿਹਾ ਜਿਹੜਾ ਰੈਡੀ ਹੋਊਗਾ ਇਹ, ਕਿਉਂਕਿ ਵਰਕ ਨਾਲੋਂ ਹਟ ਕੇ ਸਮਥਿੰਗ ਡਿਫਰੈਂਟ ਹੈਗਾ। ਰੋਕਿਓ ਮਾੜਾ ਜਿਹਾ। ਇਹ ਵਰਕ ਵਾਲੇ ਸੂਟਾਂ ਨਾਲੋਂ ਕੁਝ ਹਟ ਕੇ ਰੈਡੀ ਹੋਊਗਾ, ਬਹੁਤ ਹੀ ਪਿਆਰਾ ਜਿਹਾ ਪੀਸ ਬਣ ਕੇ ਰੈਡੀ ਹੋਊਗਾ। ਦੁਪੱਟਾ ਜਿਹੜਾ ਇਹਦਾ ਰਹੂਗਾ ਲਾਈਨਿੰਗ ਵਾਲਾ ਰਹੂਗਾ, ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ। ਤੇ ਆ ਸ਼ਰਟ ਜਿਹੜੀ ਰਹੂਗੀ ਪਿਓਰ ਜ਼ਬਰਜੱਟ ਦੀ, ਪਿਓਰ ਵਿਸਕੋਸ ਵਾਲੀ ਜ਼ਬਰਜੱਟ ਰਹੂਗੀ। ਬਾਟਮ ਦੀ ਵੀ ਪਿਓਰ ਵਿਸਕੋਸ ਵਾਲੀ ਜ਼ਬਰਜੱਟ ਰਹੂਗੀ ਜੀ। ਇਹਦੀਆਂ ਕੰਨੀ ਤੇ ਵੀ ਕਈਆਂ ਦੀ ਤਾਂ ਸਟੈਂਪ ਲੱਗੀ ਹੋਈ ਹੈਗੀ, ਕਿਉਂਕਿ ਥਾਨ ਦੇ ਸਾਰੀ ਲੱਗੀ ਹੁੰਦੀ ਹੈਗੀ, ਜਿੱਥੋਂ ਜਿੱਥੋਂ ਥਾਨ ਦੀ ਜਿਵੇਂ ਜਿਵੇਂ ਕਟਿੰਗ ਹੋ ਜਾਂਦੀ ਪੰਜ ਮੀਟਰ ਦੇ ਵਿੱਚ ਹੈ ਨਾ, ਕਿਉਂਕਿ ਢਾਈ ਢਾਈ ਮੀਟਰ ਦੀ ਕੱਟ ਕੀਤੀ ਹੋਈ ਹੈ ਇਹ, ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਜਿਹੜਾ ਇਹਦਾ ਰਹੂਗਾ, ਪ੍ਰਾਈਸ ਦੀ ਗੱਲ ਜੀ, ਪ੍ਰਾਈਸ ਇਹਦਾ ਰਹੂਗਾ ਸਿਰਫ ਸਾਢੇ ਸੋਲਾਂ ਸੌ ਰੁਪਏ। ਜਿਹੜਾ ਡਿਜ਼ਾਈਨ ਤੁਹਾਨੂੰ ਅਸੀਂ ਦਿਖਾਇਆ, ਇਹਦੇ ਵਿੱਚ ਸਾਡੇ ਕੋਲ ਪੈਰਟ ਕਲਰ ਦੇ ਬਹੁਤ ਸੂਟ ਪਏ ਨੇ। ਪੈਰਟ ਕਲਰ ਦੇ ਜਿਹੜਾ ਵੀ ਤੁਸੀਂ ਪ੍ਰਾਈਸ ਮੈਂ ਤੁਹਾਨੂੰ ਮੈਂਸ਼ਨ ਕਰ ਹੀ ਦਿੱਤਾ ਜੀ, ਸਾਢੇ ਸੋਲਾਂ ਸੌ ਦਾ। ਪਿਓਰ ਜ਼ਬਰਜੱਟ ਵਿਸਕੋਸ ਵਾਲੀ ਰਹੂਗੀ, ਬਿਲਕੁਲ ਸੌਫਟ ਲਾਈਟ weight ਰਹੂਗੀ, ਬਿਲਕੁਲ ਸੌਫਟ ਜਿਹਾ ਸਟੱਫ ਰਹੂਗਾ, ਚਾਹੇ ਦੀ ਗਰਮੀਆਂ ਪਾਓ ਚਾਹੇ ਦੀ ਸਰਦੀਆਂ ਪਾਓ, ਕਿਉਂਕਿ ਜਿਹੜਾ ਵੀਰੇ ਵਧੀਆ ਵਾਲਾ ਫੈਬਰਿਕ ਹੁੰਦਾ, ਪਿਓਰ ਵਾਲਾ ਹੁੰਦਾ ਨਾ, ਉਹਨੂੰ ਜਿਹੜੀ ਮਰਜ਼ੀ ਰੁੱਤ ਦੇ ਵਿੱਚ ਪਾ ਸਕਦੇ, ਬਟ ਲਾਈਨਿੰਗ ਆ ਜਿਹੜੀ ਉਹ ਜ਼ਰੂਰ ਲੱਗੂਗੀ ਜੀ ਇਹਦੇ ਨੀਚੇ। ਇਹਦੇ ਵਿੱਚ ਇੱਕ ਆਪਣੇ ਕੋਲ ਸੇਮ ਹੀ ਕਲਰ ਦਾ ਪਿਆ, ਇੱਕ ਆਪਣੇ ਕੋਲੇ ਜਿਹੜਾ ਪਿਆ ਹੈਗਾ ਜੀ ਯੈਲੋ ਕਲਰ ਦਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ ਸੀ ਵੀ ਸਟਾਰ ਵਾਲਾ ਆਪਣੇ ਲਾਸਟ ਈਅਰ ਵੀ ਸੇਲ ਕੀਤੇ ਸੀ। ਇਹ ਆ ਗਿਆ ਸੇਮ ਜਿਵੇਂ ਉਹਦੇ ਵਿੱਚ ਹਰਟ ਬਣੇ ਹੋਏ ਸੀ, ਇਹ ਸਟਾਰ ਵਾਲਾ ਆ ਗਿਆ ਜੀ। ਅਸੀਂ ਇਹਦੇ ਵਿੱਚ ਅਸੀਂ ਤੁਹਾਨੂੰ ਸਾਰੇ ਸੂਟ ਓਪਨ ਕਰਕੇ ਨਹੀਂ ਦਿਖਾਵਾਂਗੇ, ਕਿਉਂਕਿ ਸਾਰੇ ਸੂਟ ਆਪਾਂ ਅਗਰ ਓਪਨ ਕਰੇ ਤਾਂ ਟਾਈਮ ਆ ਜਿਹੜਾ ਬਹੁਤ ਜ਼ਿਆਦਾ ਲੱਗ ਜੂਗਾ ਜੀ। ਇੱਕ ਸੂਟ ਤੁਹਾਨੂੰ ਅਸੀਂ ਇਸ ਦੇ ਵਿੱਚ ਹੋਰ ਓਪਨ ਕਰਕੇ ਦਿਖਾ ਦਿੰਦੇ ਹਾਂ, ਕਿਉਂਕਿ ਇਹਨਾਂ ਦਾ ਇਹਨਾਂ ਤਿੰਨਾਂ ਦਾ ਡਿਜ਼ਾਈਨ ਸੇਮ ਆ, ਬਾਕੀਆਂ ਦਾ ਡਿਜ਼ਾਈਨ ਜਿਹੜਾ ਆਊਗਾ ਆਲਮੋਸਟ ਸੇਮ ਆਊਗਾ। ਇਹ ਲਓ, ਇਹ ਤੁਸੀਂ ਦੇਖ ਸਕਦੇ ਹੋ। ਇਹਦਾ ਦੁਪੱਟਾ, ਦੁਪੱਟਾ ਤਿੰਨ ਦੁਪੱਟੇ ਲਈ ਬੈਠੀ ਸੀ।
ਇੱਕ ਸੈਕਿੰਡ, ਇਹਦਾ ਦੁਪੱਟਾ ਇਹ ਆ ਗਿਆ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਇਹਦੇ ਨਾਲ। ਤੇ ਇਹਦੀ ਸ਼ਰਟ ਵੀ ਬਹੁਤ ਹੀ ਸੋਹਣੀ ਜਿਹੀ ਸ਼ਰਟ ਲਗਾਈ ਹੋਈ ਹੈਗੀ, ਚੈੱਕ ਕਰੋ, ਸ਼ਰਟ ਵੀ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ, ਸਮਥਿੰਗ ਡਿਫਰੈਂਟ ਹੈ ਵਰਕ ਨਾਲੋਂ, ਬਹੁਤ ਹੀ ਸੋਹਣਾ ਜਿਹਾ ਪੀਸ ਜਿਹੜਾ ਬਣ ਕੇ ਰੈਡੀ ਹੋਊਗਾ। ਇਹਦੇ ਉੱਤੇ ਤੁਸੀਂ ਅਗਰ ਵਰਕ ਕਰਵਾਉਣਾ ਚਾਹੁੰਦੇ ਹੋ ਵਰਕ ਵੀ ਕਰਵਾ ਸਕਦੇ ਹੋ, ਅਗਰ ਵਿਦਆਊਟ ਵਰਕ ਲੈਣਾ ਚਾਹੁੰਦੇ ਹੋ ਵਿਦਆਊਟ ਵਰਕ ਵੀ ਲੈ ਸਕਦੇ ਹੋ। ਮੇਰੀ ਜਿਹੜੀ ਲਾਸਟ ਈਅਰ ਜਿਹੜੇ ਸਾਡੇ ਕਿਸੇ ਕਸਟਮਰ ਕੋਲੇ ਇਹ ਸੂਟ ਗਏ ਸੀਗੇ ਹਨਾ, ਮੈਂ I think ਮੇਰੇ ਕੋਲੇ ਸਕਰੀਨਸ਼ਾਟ ਲਏ ਪਏ ਹੁਣ ਉਹਨਾਂ ਦੇ ਸਟਿਚ ਕਰਕੇ ਵੀਅਰ ਕੀਤੇ ਹੋਏ। ਮੈਂ ਹੋ ਸਕਿਆ ਜੇ ਉਹਨਾਂ ਨੇ ਪਰਮਿਸ਼ਨ ਦਿੱਤੀ ਤਾਂ ਆਪਾਂ ਉਹ ਫੋਟੋਜ਼ ਵੀ ਜਿਹੜੀਆਂ ਨਾਲ ਅਟੈਚ ਕਰ ਦਾਂਗੇ ਜੀ। ਵੈਸੇ ਜਿਹੜੇ ਇਹ ਵਾਲੇ ਸੂਟ ਹੈ ਸਭ ਤੋਂ ਮੈਨੂੰ ਪਰਸਨਲੀ ਬਹੁਤ ਹੀ ਵਧੀਆ ਲੱਗਦੇ ਹੈਗੇ, ਕਿਉਂਕਿ ਸਿੰਪਲ ਸੋਬਰ ਜਿਹਾ ਬਿਲਕੁਲ ਲਾਈਟ weight suit ਆ, ਤੁਸੀਂ ਚੈੱਕ ਕਰ ਸਕਦੇ ਹੋ। ਲਓ, ਬਣਿਆ ਹੋਇਆ ਤੁਸੀਂ ਪੀਸ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ। ਇਹਦੇ ਨਾਲ ਜਿਹੜੀ ਬਾਟਮ ਲਗਵਾਈ ਹੋਈ ਹੈਗੀ, ਬਾਟਮ ਹੈਗੀ ਆ ਆਹ ਵਾਲੀ ਜੀ, ਇਹਦੇ ਨਾਲ ਇਹ ਵਾਲੀ ਬਾਟਮ ਲਗਵਾਈ ਹੋਈ ਹੈ ਕਿਉਂਕਿ ਇਹ ਵਾਲਾ ਕਲਰ ਇਹਦੇ ਵਿੱਚ ਹੈ। ਇਹਦੇ ਵਿੱਚ ਜਿਹੜੇ ਆਪਣੇ ਕੋਲੇ ਕਲਰ ਹੈਗੇ ਨੇ, ਕਲਰ ਇੱਕ ਵਾਰ ਤੁਹਾਨੂੰ ਜ਼ਰੂਰ ਚੈੱਕ ਕਰਾਉਣੇ। ਇੱਕ ਕਲਰ ਤਾਂ ਆਹ ਵਾਲਾ ਆ ਗਿਆ, ਨੇੜੇ ਤੋਂ ਲਿਆ ਕੇ ਦਿਖਾ ਦਿਓ ਜੀ। ਇੱਕ ਕਲਰ ਇਹ ਵਾਲਾ ਆ ਗਿਆ, ਇਹ ਵਾਲੇ ਕਲਰ ਇਹਦੇ ਨਾਲ ਵੀ ਸੇਮ ਹੀ ਦੁਪੱਟਾ ਰਹੂਗਾ ਤੇ ਇਹ ਵਾਲੀ ਇਹਦੇ ਨਾਲ ਬਾਟਮ ਰਹੂਗੀ ਜੀ। ਇੱਕ ਇਸ ਦੇ ਵਿੱਚ ਆ ਗਿਆ ਜੀ ਇਹ ਵਾਲਾ ਕਲਰ, ਇਹਦੇ ਨਾਲ ਬਿਲਕੁਲ ਲਾਈਟ ਗ੍ਰੇ, ਹਾਂਜੀ ਲਾਈਟ ਕਲਰ ਦੀ ਬਾਟਮ ਲੱਗੀ ਹੋਈ ਆ ਤੇ ਇਹ ਵਾਲੀ ਜਿਹੜੀ ਸ਼ਰਟ ਆ ਜੂਗੀ। ਇਹ ਸਾਰੇ ਪਿਓਰ ਜਵਰਜੱਟ ਦੇ ਫੈਬਰਿਕ ਰਹਿਣਗੇ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਕਲਰ, ਇਹਦੇ ਨਾਲ ਜਿਹੜੀ ਗ੍ਰੇ ਜੀ ਬਾਟਮ ਲੱਗੀ ਹੋਈ ਆ, ਮਜੈਂਟਾ ਨਾਲ ਟਾਈ ਐਂਡ ਡਾਈ ਦਾ ਹੋਇਆ ਹੋਇਆ ਆਹ ਤੁਸੀਂ ਬਾਟਮ ਆ ਗਈ ਤੇ ਇਹਦੇ ਨਾਲ ਦੁਪੱਟਾ ਆ ਗਿਆ, ਦੁਪੱਟੇ ਦੀ ਵੀ tie and dye almost same ਹੀ ਹੋਈ ਹੋਈ ਆ। ਇੱਕ ਇਹਦੇ ਵਿੱਚ ਇਹ ਵਾਲਾ ਆ ਗਿਆ। ਇਹ ਜਿਹੜੇ ਸਾਰੇ ਸੂਟ ਨੇ ਆਪਣੇ ਰੈਡੀ ਟੂ ਡਿਸਪੈਚ ਨੇ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਜਾਂ ਕੋਈ ਮੇਰੀ ਭੈਣ ਕੋਈ ਵੀ ਸੂਟ ਓਪਨ ਕਰਕੇ ਫੋਟੋ ਦੇਖਣਾ ਚਾਹੁੰਦੇ ਆ ਹਨਾ ਲਾਈਕ ਸੂਟ ਦੀ, ਤਾਂ ਸਾਡੇ ਕੋਲੋਂ ਤੁਸੀਂ ਜਿਹੜਾ ਦੇਖ ਸਕਦੇ ਹੋ ਜੀ। ਬਾਕੀ ਤੁਸੀਂ ਵੀਰੇ ਕਿਉਂਕਿ ਅਸੀਂ ਇਹ ਟਾਈ ਐਂਡ ਡਾਈ ਆਪ ਕਰਦੇ ਹਾਂ ਖੁਦ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਥੋੜ੍ਹੇ ਜਿਹੇ ਜਿਹੜੇ ਜ਼ਿਆਦਾ ਡਾਰਕ ਕਲਰ ਹੁੰਦੇ ਨੇ ਉਹਨਾਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਲਾਈਕ ਜਿੱਦਾਂ ਬਲੈਕ ਦੇ ਵਿੱਚ ਟਾਈ ਐਂਡ ਡਾਈ ਕਰਨੀ ਹੋਵੇ ਹਨਾ, ਉਹ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਸੌਰੀ ਡਾਈ ਕਰਨਾ, ਕਿਉਂਕਿ ਡਾਈ ਦੇ ਵਿੱਚ ਜਿੱਦਾਂ ਹੁਣ ਇਹ ਵਾਲੇ ਅਲੱਗ-ਅਲੱਗ ਕਲਰ ਪਾਉਣੇ ਆ, ਬਲੈਕ ਦੇ ਵਿੱਚ ਥੋੜ੍ਹਾ ਜਿਹਾ ਹੁੰਦਾ ਗਾ। ਬਾਕੀ ਤੁਸੀਂ ਜਿੱਦਾਂ ਇਹ ਵਾਲੇ ਕਲਰ ਦਿਖਾਇਆ, ਇਹ ਇਹਨਾਂ 'ਚ ਕੋਈ ਵੀ ਕਲਰ ਤੁਸੀਂ ਕਿਸੇ ਵੀ ਉਹ ਡਿਜ਼ਾਈਨ ਦੇ ਵਿੱਚ ਜਿਹੜਾ ਟਾਈ ਐਂਡ ਡਾਈ ਕਰਵਾ ਸਕਦੇ ਹੋ। ਇੱਕ ਭੈਣ ਆਪਣੇ ਬੁਟੀਕ ਦੇ ਲੋਕੇਸ਼ਨ ਪੁੱਛਦੀ ਹੁੰਦੀ ਨੇ, ਆਪਣੇ ਬੁਟੀਕ ਦੀ ਜਿਹੜੀ ਲੋਕੇਸ਼ਨ ਹੈਗੀ ਆ ਉਹ ਆਹ ਵਾਲੀ ਲੋਕੇਸ਼ਨ ਹੈ ਜੀ। ਇਹ ਜਿਹੜੀ ਲੋਕੇਸ਼ਨ ਹੈਗੀ ਹੈਗੀ ਇਹ ਜਿਹੜੀ ਲੋਕੇਸ਼ਨ ਹੈਗੀ ਹੈ ਜੀ, ਇਹ ਬਿਲਕੁਲ ਮੇਨ ਰੋਡ ਆ ਜਿਹੜਾ ਆਪਣਾ ਸੰਗਰੂਰ ਵਾਲਾ ਬਿਲਕੁਲ ਮੇਨ ਰੋਡ ਹੈਗਾ। ਉੱਥੋਂ ਨਾ ਗ੍ਰੇਸ ਸੈਲੂਨ ਸਾਹਮਣੇ ਦਿਸਦਾ ਹੈ, B L C C Grace salon, Tatgur hospital, Khediwal ਦੀ ਜਿੰਮ। ਇਹ ਉਸ ਇੱਕ ਸਾਈਡ 'ਤੇ ਸੰਜੂ ਪ੍ਰਦੂਸ਼ਣ ਸੈਂਟਰ ਵਾਲਿਆਂ ਦਾ ਆਫਿਸ ਹੈ ਜੀ, ਇੱਕ ਸਾਈਡ 'ਤੇ ਗ੍ਰੇਸ ਸੈਲੂਨ ਆ। ਸੈਂਟਰ ਦੇ ਵਿੱਚ ਇੱਕ ਸਟਰੀਟ ਬਣੀ ਹੋਈ ਆ, ਉਹ ਸਟਰੀਟ ਨੂੰ ਗੇਟ ਵੀ ਲੱਗਿਆ ਹੋਇਆ ਹੈਗਾ, ਉਸ ਦੇ ਵਿੱਚ ਆਪਾਂ ਵੜਨ ਸਾਰ ਹੀ ਆਪਣਾ ਬੁਟੀਕ ਜਿਹੜਾ ਆ ਜਾਂਦਾ ਜੀ। ਕਿਉਂਕਿ ਵੈਸੇ ਵੀ ਮਸ਼ੀਨਾਂ ਦਾ ਖੜਕਾ ਸੁਣਦਾ ਹੀ ਹੁੰਦਾ ਜੀ, ਕਿਉਂਕਿ ਮਸ਼ੀਨਾਂ ਅਸੀਂ ਨੇ ਜਿਹੜੀਆਂ ਇੱਥੇ ਹੀ ਲਗਾਈਆਂ ਹੋਈਆਂ ਨੇ ਜੀ। ਅਗਰ ਕੋਈ ਮੇਰੀ ਭੈਣ ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਸਾਡੇ ਨੰਬਰ 'ਤੇ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਇੱਕ ਆਪਾਂ ਨੇ ਇਹ ਵਾਲੇ ਸੂਟ ਜਿਹੜੇ ਰੈਡੀ ਕੀਤੇ ਸੀ, ਤੁਸੀਂ ਦੇਖ ਸਕਦੇ ਹੋ ਜਿਹੜਾ ਮੇਰੇ ਅੱਜ ਵੀਅਰ ਕੀਤਾ ਹੋਇਆ ਹੈਗਾ, ਇਹ ਵੀ ਸੂਟ ਆਪਾਂ ਨੇ ਦੁਬਾਰਾ ਰਿਪੀਟ ਤੇ ਜਿਹੜੇ ਰੈਡੀ ਕਰਨੇ ਆ। ਅਗਰ ਕੋਈ ਮੇਰੀ ਭੈਣ ਆਰਡਰ ਦੇਣਾ ਚਾਹੁੰਦੇ ਆ ਤਾਂ ਤੁਸੀਂ ਸਾਡੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਨੇ, ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਫੈਬਰਿਕ ਸਾਡੇ ਕੋਲੋਂ ਹੀ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕਲਰ ਦੇ ਉੱਪਰ, ਤਾਂ ਸਾਡੇ ਕੋਲ ਵੀ ਕਰਵਾ ਸਕਦੇ ਹੋ ਜੀ। ਬਾਕੀ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ। ਹੁਣ ਵੀਡੀਓ ਨੂੰ ਕੀ ਕਰ ਦੇਣਾ ਭੈਣੋ, ਦੱਬ ਕੇ ਸ਼ੇਅਰ ਕਰ ਦੇਣਾ ਐਂਡ ਵੀਡੀਓ ਨੂੰ ਸ਼ੇਅਰ ਕਰਕੇ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ। ਉਹਨਾਂ ਤੱਕ ਸਾਡੀ ਵੀਡੀਓ ਨੂੰ ਜ਼ਰੂਰ ਪਹੁੰਚਾਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਨੀਚੇ ਆਪਣੇ ਕਮੈਂਟ ਤਾਂ ਆਫ ਹੁੰਦੇ ਨੇ, ਨੀਚੇ ਹਾਈਪ ਵਾਲਾ ਬਟਨ, ਕਮੈਂਟ ਤਾਂ ਆਪਣੇ ਆਫ ਹੁੰਦੇ ਨੇ ਵੀਰੇ, ਨੀਚੇ ਹਾਈਪ ਵਾਲਾ ਬਟਨ ਹੁੰਦਾ। ਹਾਈਪ ਵਾਲੇ ਬਟਨ ਨੂੰ ਤੁਸੀਂ ਕੀ ਕਰਦਿਆ ਕਰੋ, ਟੱਚ ਕਰ ਦਿਆ ਕਰੋ। ਉਸ ਨਾਲ ਵੀਡੀਓ ਦਾ ਜਿਹੜਾ ਵੀਡੀਓ ਵੱਧ ਤੋਂ ਵੱਧ ਜਿਹੜੀ ਅੱਗੇ ਆਪਣੀ ਸ਼ੇਅਰ ਹੁੰਦੀ ਰਹਿੰਦੀ ਹੈ ਜੀ। ਤੇ ਹੁਣ ਵੀਡੀਓ ਨੂੰ ਜ਼ਰੂਰ ਲਾਈਕ ਭੈਣੋ ਸ਼ੇਅਰ ਕਰਿਆ ਕਰੋ, ਕਿਉਂਕਿ ਇਸ ਚੀਜ਼ ਨਾਲ ਜਿਹੜਾ ਸਾਡਾ ਵੀ ਹੌਸਲਾ ਵੱਧਦਾ ਗਾ। ਬਾਕੀ ਆਪਾਂ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।